ਬਿਜਲੀ ਸੋਧ ਬਿੱਲ, ਜਿਹਨੂੰ ਮਨਜ਼ੂਰੀ ਦੇਣ ਵਾਸਤੇ ਸੂਬਿਆਂ ਦੇ ਸੁਝਾਅ ਵੀ ਮੰਗੇ ਗਏ ਸੀਗੇ, ਤਾਂ ਇਹਦਾ ਹੁਣ ਵਿਰੋਧ ਹੁੰਦਾ ਨਜ਼ਰ ਆ ਰਿਹਾ। ਪਹਿਲਾਂ ਵੀ ਜਦੋਂ ਕਿਸਾਨੀ ਅੰਦੋਲਨ ਹੋਇਆ ਤਾਂ ਉਦੋਂ ਵੀ ਕਿਸਾਨਾਂ ਨੇ ਬਿਜਲੀ ਸੋਧ ਬਿੱਲ ਦਾ ਵਿਰੋਧ ਕੀਤਾ ਸੀਗਾ ਤੇ ਹੁਣ ਇੱਕ ਤਰੀਕੇ ਨਾਲ ਇਹ ਲਾਗੂ ਹੋ ਵੀ ਚੁੱਕਿਆ ਹੈ, ਕਿਉਂਕਿ ਜਿਹੜੇ ਸਮਾਰਟ ਮੀਟਰ ਵਗੈਰਾ ਨੇ ਉਹ ਕਈ ਘਰਾਂ ਦੇ ਵਿੱਚ ਲੱਗ ਚੁੱਕੇ ਨੇ। ਅੱਜ ਕੱਲ੍ਹ ਤਾਂ ਉਹ ਟਰਾਂਸਪੇਰੈਂਟ ਜੇ ਸ਼ੀਸ਼ੇ ਵਾਲੇ ਡੱਬੇ ਦੇ ਵਿੱਚ 20 ਮੀਟਰ ਲੱਗ ਰਹੇ ਨੇ, ਵੱਖਰੇ ਨੇ ਬਾਕੀਆਂ ਨਾਲੋਂ। ਪਰ ਇਹਦਾ ਵਿਰੋਧ ਕਿਸਾਨਾਂ ਵੱਲੋਂ ਕਰਨ ਦਾ ਫੈਸਲਾ ਕੀਤਾ ਗਿਆ। ਅੱਜ ਵੱਖ-ਵੱਖ ਥਾਵਾਂ ਦੇ ਉੱਤੇ ਕਹਿੰਦੇ ਜਿਹੜੇ ਖਾਸ ਕਰ ਬਿਜਲੀ ਘਰ ਨੇ ਜਾਂ ਬਿਜਲੀ ਦੇ ਗ੍ਰਿਡ ਨੇ, ਉਹਨਾਂ ਦੇ ਬਾਹਰ ਰੋਸ ਮੁਜ਼ਾਹਰੇ ਕੀਤੇ ਜਾਣੇ ਨੇ ਤੇ ਜਿਹੜੇ ਬਿੱਲ ਇਹਦੇ ਵਿੱਚ ਸੰਬੰਧਿਤ ਜਿਹੜੀਆਂ ਕਾਪੀਆਂ ਨੇ ਉਹ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਜਾਣਾ ਵੀ ਸਾਨੂੰ ਇਹ ਬਿੱਲ ਮਨਜ਼ੂਰ ਨਹੀਂ ਹੈ, ਕਿਉਂਕਿ ਕਿਸਾਨ ਲੰਮੇ ਸਮੇਂ ਤੋਂ ਸੰਘਰਸ਼ ਵੀ ਕਰ ਰਹੇ ਨੇ ਆਪਣੀਆਂ ਮੰਗਾਂ ਨੂੰ ਲੈ ਕੇ। ਤੇ ਹੁਣ ਜੇਕਰ ਇਹ ਬਿਜਲੀ ਸੋਧ ਬਿੱਲ ਆ ਜਿਹੜਾ ਇਹਨੂੰ ਝੰਡੀ ਮਿਲਦੀ ਹੈ, ਹਰੀ ਝੰਡੀ ਮਿਲਦੀ ਹੈ, ਤਾਂ ਇਹਦਾ ਸਿੱਧਾ ਇਹ ਵੀ ਹੋਵੇਗਾ ਕਿ ਜਿਹੜੇ ਮੋਟਰਾਂ ਦੇ ਬਿੱਲ ਨੇ ਉਹਨਾਂ ਦੇ ਉੱਤੇ ਵੀ ਇਹਦਾ ਅਸਰ ਪਵੇਗਾ, ਕਿਉਂਕਿ ਇਸ ਵੇਲੇ ਮੋਟਰਾਂ ਦੇ ਬਿੱਲ ਨਹੀਂ ਆਉਂਦੇ। ਘਰਾਂ ਦੇ ਵਿੱਚ ਜਿਹੜੀ 300 ਯੂਨਿਟ ਪੰਜਾਬ ਦੇ ਵਿੱਚ ਚੱਲ ਰਹੀ ਹੈ ਤਾਂ ਉਹਦੇ ਉੱਤੇ ਵੀ ਇਹਦਾ ਸਿੱਧਾ ਅਸਰ ਪਵੇਗਾ। ਕਮਰਸ਼ੀਅਲ ਤੋਂ ਲੈ ਕੇ ਘਰੇਲੂ ਲੈ ਕੇ ਸਾਰੀ ਤਰ੍ਹਾਂ ਦੀ ਬਿਜਲੀ ਸਪਲਾਈ ਦੇ ਉੱਤੇ ਇਹਦਾ ਸਿੱਧਾ ਅਸਰ ਪੈਣ ਵਾਲਾ ਹੈ, ਜੇਕਰ ਕਹਿੰਦੇ ਇਸ ਬਿੱਲ ਨੂੰ ਲਿਆਂਦਾ ਜਾਂਦਾ ਹੈ, ਇਹਨੂੰ ਹਰੀ ਝੰਡੀ ਮਿਲ ਜਾਂਦੀ ਹੈ।